ਜੇ ਕੱਲ੍ਹ 'ਚ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਅੱਜ ਦੀ ਵੱਡੀ ਖਬਰ ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿੰਨਾ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਕਸਪ੍ਰੈਸ ਵੇ ਤੇ ਸਾਢੇ ਚਾਰ ਘੰਟੇ ਰਿਹਾ ਕਬਜ਼ਾ, ਦੋ ਬੈਰੀਕੇਡ ਤੋੜ ਕੇ ਪਾਰ ਹੋਏ ਕਿਸਾਨ, ਪ੍ਰਸ਼ਾਸਨ ਨੇ ਮੰਨੀ ਇਹ ਸ਼ਰਤ। ਆਪਣੀਆਂ ਮੰਗਾਂ ਨੂੰ ਲੈ ਕੇ ਸੋਮਵਾਰ ਨੂੰ ਦਿੱਲੀ 'ਚ ਮਾਰਚ ਕਰਨ ਵਾਲੇ ਕਿਸਾਨ ਮਮਾਨੀਆਂ ਫਲਾਈਓਵਰ ਤੋਂ ਬਾਅਦ ਦੋ ਬੈਰੀਕੇਡ ਤੋੜ ਕੇ ਦਿੱਲੀ ਪ੍ਰੇਰਨਾ ਸਥਲ ਤੇ ਬੈਠੇ ਗਏ ਅਤੇ ਰਸਤੇ ਵਿੱਚ ਤੇਜ਼ ਤੇਜ਼ੀ ਬੈਰੀਕੇਡ ਨੂੰ ਪਾਰ ਕਰ ਦਿੱਤਾ। ਇਸ ਦੇ ਨਾਲ ਹੀ ਪੁਲਿਸ ਨੇ ਅਥਾਰਟੀ ਅਧਿਕਾਰੀਆਂ ਵੱਲੋਂ ਗੱਲਬਾਤ ਕਰਦੇ ਭਰੋਸੇ ਤੋਂ ਬਾਅਦ ਦਲੀਲ ਪੇਸ਼ ਨਾ ਕੀਤੀ ਅਤੇ ਇਸ ਦੇ ਬਾਅਦ ਹੀ ਕੰਪਲੈਕਸ ਵਿੱਚ ਧਰਨੇ ਤੇ ਬੈਠੇ। ਇਸ ਦੇ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ, ਕਿਸਾਨਾਂ ਨੇ ਸੂਬਾ ਸਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕੱਢਣ ਲਈ ਮਾਰਚ ਕੱਢਣ ਲਈ ਇੱਕ ਹਫ਼ਤੇ ਦਾ ਸਮਾਂ ਦੇਣ ਲਈ ਕਿਹਾ ਗਿਆ ਹੈ। ਦੂਜੇ ਪਾਸੇ ਚਾਰ ਵਜੇ ਤੋਂ ਬਾਅਦ ਨੋਇਡਾ ਗ੍ਰੇਟਰ ਨੋਇਡਾ ਐਕਸਪ੍ਰੈਸ ਵੇ ਤੇ ਦਿੱਲੀ ਜਾਣ ਵਾਲੀ ਲੇਨ ਨੂੰ ਖੋਲ੍ਹ ਦਿੱਤਾ ਗਿਆ ਅਤੇ ਕਿਸਾਨ ਸਵੇਰ ਤੋਂ ਹੀ ਪਹੁੰਚਣੇ ਸ਼ੁਰੂ ਹੋ ਗਏ ਹਨ ਅਤੇ ਕਿਸਾਨ ਸਵੇਰੇ ਨੌ ਦਸ ਵਜੇ ਤੋਂ ਹੀ ਮਹਾਮਾਇਆ ਫਲਾਈਓਵਰ ਤੇ ਪਹੁੰਚਣੇ ਸ਼ੁਰੂ ਹੋ ਗਏ ਅਤੇ ਦੁਪਹਿਰ ਬਾਰਾਂ ਵਜੇ ਤੱਕ ਕਰੀਬ ਦੋ ਹਜ਼ਾਰ ਕਿਸਾਨ ਟਰੈਕਟਰ, ਟਰਾਲੀਆਂ, ਟਰੱਕ ਲੈ ਕੇ ਨਿੱਜੀ ਪਹੁੰਚੇ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।